ਵਲਟੋਹੇ ਪਿੰਡ ਦੇ ਵਿੱਚ ਇੱਕ ਪੱਤਰਕਾਰ ਜਾਂਦਾ, ਤੁਹਾਡੇ ਪਿੰਡ ਦੇ Virsa singh valtoha ਜਿਹੜਾ ਖਲੋਤੇ ਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਖਲੋਤੇ ਆ, ਤੇ ਤੁਹਾਡੀ ਤੁਸੀਂ ਵੋਟ ਉਹਨੂੰ ਪਾਓਗੇ?
ਹੂੰ।
ਕਹਿੰਦੇ ਨਹੀਂ ਜੀ।
ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ ਅੱਜ ਪਹੁੰਚਿਆ Khadoor sahib ਦੀ ਪਵਿੱਤਰ ਧਰਤੀ ਤੇ, ਜਿੱਥੇ ਕਿ bhaiamritpal singh ਦਾ ਜਿਹੜਾ ਇੱਥੇ ਪਿੰਡ ਬਿਲਕੁਲ ਨੇੜੇ ਹੀ ਹੈਗਾ। ਸੋ Khadoor sahib ਦੇ ਲੋਕਾਂ ਦਾ ਅੱਜ ਪੁੱਛਦੇ ਹਾਂ ਵੀ ਇਹਨਾਂ ਦਾ ਕੀ ਕਹਿਣਾ ਹੈਗਾ, ਵੀ ਲੋਕ ਕੀ ਚਾਹੁੰਦੇ ਹੈਗੇ ਨੇ ਤੇ ਇੱਥੋਂ ਦਾ ਸਮੀਕਰਨ ਮੌਕੇ ਦਾ ਮੌਜੂਦਾ ਹਾਲਾਤ ਕੀ ਹੈਗੇ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਅਲਵਿੰਦਰ ਸਿੰਘ ਜੀ, Khadoor sahib.
ਬਲਵਿੰਦਰ ਸਿੰਘ ਜੀ, Khadoor sahib ਤੋਂ ਤੁਸੀਂ ਲੋਕਲ ਹੀ ਇੱਥੋਂ ਹੈਗੇ ਹੋ ਜਾਂ ਪਾਸੇ ਪਿੰਡ ਤੋਂ ਹੈਗੇ ਹੋ?
ਨਹੀਂ, ਇਥੋਂ Khadoor sahib ਤੋਂ ਹੀ ਹੈ ਜੀ, ਖਾਸ।
ਹਾਂ ਹਾਂ। ਤੇ ਵੀਰ ਜੀ, ਜਿਵੇਂ ਭਾਈ amritpal singh ਨੂੰ ਆਜ਼ਾਦ ਉਮੀਦਵਾਰ ਇੱਥੋਂ ਦੇ ਲੋਕਾਂ ਨੇ ਤੇ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੇ ਇੱਥੋਂ ਖੜਾ ਕੀਤਾ ਸੀਗਾ, ਮੌਕੇ ਦੇ ਹਾਲਾਤ ਕਿਵੇਂ ਚੱਲਦੇ ਨੇ ਇੱਥੋਂ ਦੇ?
ਹਾਲਾਤ ਪਹਿਲਾਂ ਤਾਂ ਸਭ ਤੋਂ ਅਸੀਂ ਲੋਕ ਜਿਹੜਾ ਤੁਹਾਡਾ ਚੈਨਲ ਆ ਲੋਕਾਂ ਦੀ ਆਵਾਜ਼, ਉਹਦਾ ਧੰਨਵਾਦ ਕਰਦੇ ਹਾਂ ਕਿ ਆਪ, ਮੈਂ ਤਾਂ ਕਹਾਂਗਾ ਸੱਚ ਦੀ ਆਵਾਜ਼ ਹੀ ਆ, ਜਿਹੜੀ ਜਨਤਾ ਦੀ ਜਿਹੜੀ ਆਵਾਜ਼ ਜਿਹੜੀ ਸੱਚ ਦੀ ਆ ਉਹ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ।
ਹੂੰ ਜੀ
ਮੈਂ ਸਭ ਤੋਂ ਪਹਿਲਾਂ ਤਾਂ ਇਹ ਧੰਨਵਾਦ ਕਰਦਾ ਆਪਦੇ ਚੈਨਲ ਦਾ।
ਜੀ ਵੀਰ ਜੀ।
ਅੱਗੇ ਬੇਨਤੀ ਆ ਵੀ ਇਹ ਜਿਸ ਤਰ੍ਹਾਂ ਨਾ ਕੁਦਰਤ ਸਾਥ ਦੇ ਰਹੀ ਆ ਨਾ, ਜਿਸ ਤਰ੍ਹਾਂ ਕੁਦਰਤ ਸਾਥ ਦੇ ਰਹੀ ਆ, ਮਾਲਕ ਸਾਥ ਦੇ ਰਿਹਾ, ਇਸ ਤਰ੍ਹਾਂ ਦਾ ਮਾਹੌਲ ਜਿਹਾ ਹੋਇਆ ਜਿੱਥੇ ਵੀ ਕਿਤੇ ਅਸੀਂ ਜਾਂਦੇ ਹਾਂ, ਪੁੱਛਦੇ ਹਾਂ ਜਾ ਕੇ ਵੀ ਐਰਕਾਂ ਵੋਟ ਕਿਹਨੂੰ ਪਾਉਣੀ ਆ, ਤੇ ਉਹ ਸਾਰੇ ਕਹਿੰਦੇ ਵੀ ਐਰਕਾਂ ਹੀ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਆ।
ਹੂੰ ਜੀ।
ਕੋਈ ਕਹਿੰਦਾ ਮੈਂ ਸੱਚ ਨੂੰ ਵੋਟ ਪਾਉਣੀ ਆ, ਕੋਈ ਕਹਿੰਦਾ ਮੈਂ ਧਰਮ ਨੂੰ ਵੋਟ ਪਾਉਣੀ ਆ।
ਹੂੰ
ਮਤਲਬ ਵੱਖਰੇ ਵੱਖਰੀ ਲੋਕਾਂ ਦੇ ਆਪੋ ਆਪਣੇ ਬਿਆਨ ਆ।
ਹੂੰ
ਮਤਲਬ ਕੁਦਰਤ ਦਾ ਇਹੋ ਜਿਹਾ ਵੀ ਕਈ ਇਹ ਨਹੀਂ ਕਹਿੰਦੇ ਇਹ ਅੰਮ੍ਰਿਤਪਾਲ ਨੂੰ ਪਾਉਣੀ ਆ, ਕਹਿੰਦੇ ਇਹ ਧਰਮ ਨੂੰ ਪਾਉਣੀ ਆ।
ਅੱਛਾ ਜੀ।
ਕਿੱਡੀ ਵੱਡੀ ਗੱਲ ਹੈ। ਜੇ ਕੋਈ ਕਹਿੰਦਾ ਮੈਂ ਮੈਂ ਆਪਣੇ ਧਰਮ ਨੂੰ ਪਾਉਣੀ ਆ, ਕੋਈ ਕਹਿੰਦਾ ਮੈਂ ਪੰਥ ਨੂੰ ਪਾਉਣੀ ਆ।
ਹੂੰ
ਵੇਖੋ ਕਿੱਡੀ ਵੱਡੀ ਗੱਲ ਆ ਇਹ ਵੀ, ਇਹ ਵੀ ਕੁਦਰਤ ਦੇ ਲਈ ਆਵਾਜ਼ ਆਉਣ ਡਈ ਹੈ ਨਾ, ਕੁਦਰਤ ਦੀ ਆਵਾਜ਼ ਹੀ ਸਮਝੋ ਤੁਸੀਂ ਇਹ ਵੀ।
ਹੂੰ
ਫਿਰ ਹਰ ਇੱਕ ਕਈ ਵਾਰ ਮੈਂ ਆਮ ਬੰਦਿਆਂ ਕੋਲ ਇਹ ਵੀ ਸੁਣਿਆ ਵੀ ਪਿੰਡਾਂ ਦੇ ਵਿੱਚ ਵੀ ਕਈ ਥਾਵਾਂ 'ਤੇ ਜਾਂਦੇ ਹਾਂ, ਰਿਸ਼ਤੇਦਾਰਾਂ 'ਚ ਵੀ ਜਾਂਦੇ ਹਾਂ, ਅਤੇ ਇਹ ਸਵਾਲ ਲੋਕ ਕਰਦੇ ਆ ਵੀ ਸਾਡੇ ਪਿੰਡ 'ਤੇ ਸਾਡੇ ਲੋਕਾਂ ਦੀ ਜ਼ਮੀਰ ਜਿਹੜੀ ਉਹ ਜੀਂਦੀ ਜਾਗਦੀ ਆ, ਅਤੇ ਕੋਈ ਘੱਟ ਹੀ ਹੋਊਗੀ ਜਿਹਦੀ ਜ਼ਮੀਰ ਮਰੀ ਹੋਊਗੀ, ਨਹੀਂ ਤਾਂ ਸਾਰੇ ਲੋਕ ਇਹ ਕਹਿੰਦੇ ਵੀ ਜ਼ਮੀਰ ਜਾਗਦੀ ਜ਼ਮੀਰ ਆ, ਜ਼ਮੀਰ ਵਾਲੇ ਮਾਝੇ ਦੇ ਜਿਹੜੇ ਲੋਕ ਨਾ, ਇਹ ਜਾਗਦੀ ਜ਼ਮੀਰ ਵਾਲੇ ਲੋਕ ਆ, ਅਤੇ ਐਰਕਾਂ ਜਿਹੜੀ ਜਾਗਦੀ ਜ਼ਮੀਰ ਜਿਹੜੀ ਆ, ਜਾਗਦੀ ਜ਼ਮੀਰ ਨੂੰ ਵੋਟਾਂ ਪਾਉਣਗੇ।
ਹੂੰ ਜੀ ਹੂੰ
ਜਿਹਨਾਂ ਦੀ ਮਾਰੀ ਗਈ ਉਹਨਾਂ ਦੀ ਚਲੋ ਕੋਈ ਗੱਲ ਨਹੀਂ, ਉਹ ਤੇ ਜਿੱਥੇ ਮਰਜ਼ੀ ਪਾ ਦੇਣ, ਜਿਹਦੀ ਜ਼ਮੀਰ ਹੀ ਨਹੀਂ ਹੈਗੀ ਉਹ ਜਿੱਥੇ ਮਰਜ਼ੀ ਪਾ ਲੇ, ਉਹਨੂੰ ਕੋਈ ਗੱਲ ਨਹੀਂ ਆ, ਉਹਦੀ ਤੇ ਜ਼ਮੀਰ ਹੀ ਮਰ ਚੁੱਕੀ ਆ।
ਜੀ।
ਅਤੇ ਜਿਹਦੀ ਜ਼ਮੀਰ ਜੀਂਦੀ ਆ ਉਹ ਤੇ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਵੇਗਾ।
ਵੀਰ ਜੀ, ਜਿਸ ਤਰ੍ਹਾਂ Virsa singh valtoha ਸ਼੍ਰੋਮਣੀ ਅਕਾਲੀ ਦਲ ਦੇ ਹੈਗੇ ਨੇ ਮੈਂਬਰ ਕਹਿ ਲਈ ਜਾਂ ਲੀਡਰ ਹੈਗੇ ਨੇ, ਤੇ ਜਦੋਂ ਇਹ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਨੂੰ ਖੜਾ ਕੀਤਾ ਸੀਗਾ ਤੇ ਕਿਤੇ ਨਾ ਕਿਤੇ ਉਹਨਾਂ ਦੀ ਜ਼ਮੀਨ ਖਿਸਕਦੀ ਹੋਈ ਨਜ਼ਰ ਆਈ ਹੈ ਤੇ ਉਹਨਾਂ ਨੇ ਬੜੇ ਵੱਡੇ ਵੱਡੇ ਦੋਸ਼ ਵੀ ਲਗਾਏ ਸੀ, ਉਹ ਕਿਵੇਂ ਵੇਖਦੇ ਹੋ?
ਉਹ ਦਰਅਸਲ ਇਹ ਜਿਹੜਾ Virsa singh valtoha ਨਾ, ਹੁਣੇ ਹੀ ਆਪਣੇ ਸਾਹਮਣੇ ਹੀ ਮੈਂ ਕੋਈ ਇੱਕ ਚੈਨਲ ਵਾਲਾ ਉੱਥੇ ਗਿਆ ਸੀ।
ਹੂੰ ਜੀ ਜੀ
ਦਰਅਸਲ ਪਹਿਲਾਂ ਲੋਕਾਂ ਦੇ ਹੋ ਸਕਦਾ ਥੋੜ੍ਹਾ ਜਿਹਾ ਅੰਦਰ ਉਹਦੇ ਬਾਰੇ ਕੋਈ ਪਿਆਰ ਹੋਊਗਾ, ਲੇਕਿਨ ਜਦੋਂ ਉਹਨੇ ਇਹ ਗੱਲ ਕਹਿ ਦਿੱਤੀ ਵੀ ਅੰਮ੍ਰਿਤਪਾਲ ਜਿਹੜਾ ਉਹ ਆਰ ਐਸ ਐਸ ਦਾ ਬੰਦਾ ਵਾ, ਤੇ ਉਹਦੇ ਤੋਂ ਬਾਅਦ ਜਿਹੜੀ ਲੋਕਾਂ ਦੀ ਇਹੋ ਜਿਹੀ ਆਵਾਜ਼ ਆਈ ਆਪਣੇ ਘਰਾਂ ਦੇ ਵਿੱਚੋਂ, ਪਿੰਡਾਂ ਉਹਦੇ ਪਿੰਡ ਦੇ ਵਿੱਚ ਖਾਸ ਕਰਕੇ, ਬਾਹਰ ਦੀ ਵੀ ਨਹੀਂ ਗੱਲ, ਵਿਰਸਾ ਸਿੰਘ ਵਲਟੋਹੇ ਵਲਟੋਹੇ ਪਿੰਡ ਦੇ ਵਿੱਚ ਇੱਕ ਪੱਤਰਕਾਰ ਜਾਂਦਾ, ਉਹ ਪੱਤਰਕਾਰ ਸਵਾਲ ਕਰਦਾ ਵਾ ਸੰਗਤਾਂ ਨੂੰ, ਜਨਤਾ ਨੂੰ ਵੀ ਤੁਹਾਡੇ ਪਿੰਡ ਦੇ Virsa singh valtoha ਜਿਹੜਾ ਖਲੋਤੇ ਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਖਲੋਤੇ ਆ, ਤੇ ਤੁਹਾਡੀ ਤੁਸੀਂ ਵੋਟ ਉਹਨੂੰ ਪਾਓਗੇ?
ਹੂੰ ਅੱਛਾ। ਹੂੰ ਹੂੰ
ਕਹਿੰਦੇ ਨਹੀਂ ਜੀ। ਮਤਲਬ ਸਾਹਮਣੇ ਉਹ ਕਹਿ ਰਹੇ ਆ ਅਜੇ, ਹਾਲਾਂਕਿ ਪਿੰਡ ਦੇ ਵਿੱਚ ਫਿਰ ਵੀ ਥੋੜ੍ਹਾ ਬਹੁਤਾ ਪਰਦਾ ਰੱਖੀਦਾ ਵੀ ਸਾਡੇ ਪਿੰਡ ਦਾ ਐਮ ਐਲ ਏ ਦੋ ਵਾਰਾਂ ਰਹਿ ਚੁੱਕਾ ਵਾ ਤੇ ਥੋੜ੍ਹਾ ਬਹੁਤਾ ਪਰਦਾ ਰੱਖਦਾ, ਪਰ ਮੈਂ ਵੇਖਿਆ ਵੀ ਕੋਈ ਜਿੰਨੇ ਵੀ ਆਦਮੀਆਂ ਨੂੰ ਸਵਾਲ ਕੀਤੇ ਪੱਤਰਕਾਰ ਨੇ, ਹਰ ਇੱਕ ਬੰਦੇ ਨੇ ਆਖਿਆ ਵੀ ਨਹੀਂ ਜੀ, ਐਰਕਾਂ ਅਸੀਂ ਅੰਮ੍ਰਿਤਪਾਲ ਨੂੰ ਵੋਟਾਂ ਪਾਉਣੀਆਂ, ਅਸੀਂ ਧਰਮ ਨੂੰ ਵੋਟਾਂ ਪਾਉਣੀਆਂ, ਅਸੀਂ ਸੱਚ ਨੂੰ ਵੋਟਾਂ ਪਾਉਣੀਆਂ।
ਜੀ
ਮਤਲਬ ਇੱਕ ਵੀ ਬੰਦੇ ਨੇ ਨਹੀਂ ਇਹ ਗੱਲ ਕਹੀ ਉਹਦੇ ਪਿੰਡ ਦੇ ਬੰਦੇ ਨੇ। ਤੇ ਮੈਨੂੰ ਇਹ ਜਾਪਦਾ ਵਾ ਵੀ ਹੋਰ ਤੇ ਦੂਰ ਦੀ ਗੱਲ ਆ, ਉਹਦੇ ਪਿੰਡ ਦੇ ਵਿੱਚ ਜ਼ਮਾਨਤ ਜ਼ਬਤ ਹੋ ਜਾਣੀ ਉਹਦੀ ਪਿੰਡ ਦੇ ਵਿੱਚੋਂ ਹੀ, ਹੋਰ ਤੇ ਬਹੁਤ ਦੂਰ ਦੀ ਗੱਲ ਕਿ ਇਹਨੇ ਕੀ ਵੋਟ ਉਹਨੂੰ ਪਾਉਣੀ ਪਾਣੀ ਆ। ਉਹ ਸਿਸਟਮ ਹੀ ਆਪਣਾ ਸਾਰਾ ਉਹਨੇ ਜਿਹੜਾ ਥੋੜ੍ਹਾ ਬਹੁਤਾ ਉਹਦਾ ਮਾਣ ਸੀ ਉਹਨੂੰ ਵੀ ਇਹਨੇ ਪੈਰਾਂ 'ਚ ਰਲਾ ਦਿੱਤਾ ਆਪਣੇ ਮਾਣ ਨੂੰ।
ਵੀਰ ਜੀ, ਗੱਲ ਸਵਾਲ ਹੈਗਾ ਕਿ ਕਹਿੰਦੇ ਵੀ ਅਸੀਂ ਇਹਨਾਂ ਦੇ ਧਰਨੇ ਦੇ ਵਿੱਚ ਜਾ ਕੇ ਗੱਲਬਾਤ ਕੀਤੀ ਸੀ, ਸਾਡੇ ਨਾਲ ਪਰਿਵਾਰ ਸਹਿਮਤ ਹੋ ਗਿਆ ਸੀ, ਫਿਰ ਕਹਿੰਦੇ ਗੱਲ ਤੋਂ ਬਦਲ ਗਏ।
ਨਹੀਂ ਜੀ, ਵੇਖੋ, ਜਦੋਂ ਪਹਿਲਾਂ ਅੰਮ੍ਰਿਤਪਾਲ ਦਾ ਮਨ ਨਹੀਂ ਸੀ ਇਲੈਕਸ਼ਨ ਲੜਨ ਦਾ, ਫਿਰ ਚਲੋ ਜਨਤਾ ਨੇ ਆਖਿਆ ਵੀ ਨਹੀਂ, ਹੋਰ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਣ ਦਾ ਕੋਈ ਰਾਹ ਨਹੀਂ ਲੱਗਦਾ, ਕਿਉਂਕਿ ਨੜਿਨਵੇਂ ਦੇ ਵਿੱਚ Simranjit singh mann ਵੀ ਜੇਲ੍ਹ ਦੇ ਵਿੱਚ ਵੀ ਉਹਨਾਂ 'ਤੇ ਇੰਨੇ ਕੇਸ ਸੀ ਵੀ ਸ਼ਾਇਦ ਬਾਹਰ ਨਾ ਆਉਂਦੇ ਜੇ ਉਹ ਇਲੈਕਸ਼ਨ ਦੇ ਵਿੱਚ।
ਹੂੰ ਜੀ ਜੀ
ਉਦੋਂ ਵੀ ਤਰਨਤਾਰਨ ਦੇ ਹਲਕੇ ਦੇ ਵਿੱਚੋਂ ਹੀ ਉਹ ਜਿ- ਜਿਹੜੇ ਖੜ੍ਹੇ ਸੀ ਐਮ ਪੀ, ਤੇ ਉਹਨਾਂ ਨੂੰ ਚਾਰ ਲੱਖ ਅੱਸੀ ਹਜ਼ਾਰ ਵੋਟ ਪਈ ਸੀ Simranjit singh mann ਨੂੰ ਸਾਡੇ ਇਲਾਕੇ 'ਚ ਇੱਥੋਂ ਤਰਨਤਾਰਨ 'ਚੋਂ, ਮਤਲਬ ਆਲ ਇੰਡੀਆ 'ਚ ਪਹਿਲੇ ਨੰਬਰ 'ਤੇ ਆ ਫਰਕ ਦੇ ਨਾਲ ਜਿੱਤੇ।
ਜੀ ਚਾਰ ਲੱਖ ਅੱਸੀ ਹਜ਼ਾਰ ਦੇ ਫਰਕ ਨਾਲ ਜਿੱਤੇ ਆ। ਜੀ।
ਹੁਣ ਐਰਕਾ ਵੀ ਜਾਪਦਾ ਵੀ ਮਹਾਰਾਜ ਕਿਰਪਾ ਕਰਨ ਵੀ ਉੱਥੇ ਰਿਜ਼ਲਟ ਆਊਗਾ ਆਪਣਾ ਜੀ, ਸਿਮਰਨਜੀਤ ਇਹਨਾਂ ਦਾ ਵੀ, amritpal singh ਦਾ ਵੀ। ਪਰ ਲੋਕਾਂ ਦੀ ਜ਼ਮੀਰ ਜਾਗੀ ਆ, ਇਹੋ ਜਿਹੀ ਗੱਲ ਨਹੀਂ ਕੋਈ, ਤੇ ਲੋਕੀ ਬੜੇ ਅੰਦਰੋਂ ਪਿਆਰ ਆ, ਕਿਉਂਕਿ ਚਲੋ ਵੇਖੋ ਬਹੁਤ ਵਧੀਆ ਉਹਦੀ ਸੋਚ ਬੜੀ ਸੱਚੀ ਸੁੱਚੀ ਸੀ।
ਠੀਕ ਹੈ।
ਉਹ ਜਿਹੜੀ ਤੁਸੀਂ ਆਪ ਨੇ ਹੁਣ ਵਚਨ ਕੀਤਾ ਤੇ ਉਹਨੇ ਵਿਰਸਾ ਸਿੰਘ ਨੇ ਇਹ ਗੱਲ ਕਹੀ ਆ ਕਿ ਮੈਂ ਉਹਨਾਂ ਦੇ ਘਰਦਿਆਂ ਨੂੰ, ਜਦੋਂ ਉਹਦੀ ਪਹਿਲਾਂ ਮਨ ਨਹੀਂ ਸੀ, ਉਹਦਾ ਮਨ ਨਹੀਂ ਸੀ ਖਲੋਣ ਦਾ ਇਲੈਕਸ਼ਨ ਦੇ ਵਿੱਚ, ਫਿਰ ਜਦੋਂ ਜਨਤਾ ਨੇ ਆਖਿਆ, ਉਹਦੀ ਮਾਤਾ ਨੇ ਵੀ ਉਹਦੇ ਬਿਆਨ ਸੁਣੇ ਹੋਣਗੇ ਸਾਰਿਆਂ ਨੇ, ਉਹਦੇ ਪਿਤਾ ਜੀ ਨੇ ਵੀ ਸਾਡਾ ਇਰਾਦਾ ਨਹੀਂ, ਪਰ ਉਹਦਾ ਵੀ ਨਹੀਂ ਇਰਾਦਾ, ਪਰ ਜਨਤਾ ਨੇ ਆਖਿਆ ਵੀ ਨਹੀਂ, ਹੋਰ ਕੋਈ ਇਲਾਜ ਹੀ ਨਹੀਂ ਹੈਗਾ ਇਹਦੇ ਤੋਂ ਬਿਨਾਂ, ਹਾਂਜੀ, ਖਲੋਣ ਦਾ, ਵੀ ਆਪਾਂ ਜੇਲ੍ਹ ਦੇ ਵਿੱਚੋਂ ਬਾਹਰ ਇਸੇ ਤਰੀਕੇ ਨਾਲ ਆ ਸਕਦੇ, ਜੇ ਆਪਾਂ ਐਮ ਪੀ ਜਿੱਤ ਜਾਵਾਂਗੇ ਤੇ ਬੜੀ ਵੱਡੀ ਗੱਲ ਹੋ ਜੂਗੀ। ਫਿਰ ਚਲੋ ਉਹਨਾਂ ਨੇ ਮਨ ਬਣਾ ਲਿਆ, ਜਦੋਂ ਮਨ ਬਣਾ ਹੀ ਲਿਆ, ਉਹ ਖਲੋ ਹੀ ਗਏ ਆ, ਤੇ ਫਿਰ ਤੁਸੀਂ ਆਖੋ ਮੈਂ ਉਹਦੀ ਮਾਂ ਨੂੰ ਪੁੱਛਿਆ, ਮੈਂ ਮੰਮੀ ਮਾਤਾ ਨੂੰ ਪੁੱਛਿਆ, ਮੈਂ ਉਹਦੇ ਪਿਤਾ ਨੂੰ ਪੁੱਛਿਆ, ਮੈਂ ਉਹਦੇ ਚਾਚੇ ਤੇ, ਫਿਰ ਤੇ ਉਹ ਗੱਲ ਹੀ ਨਹੀਂ ਬਣਦੀ, ਉਹ ਤੇ ਨਾਟਕ ਜਿਹਾ ਹੋ ਜਾਂਦਾ ਨਾ ਜੀ।
ਹੂੰ
ਜਦੋਂ ਮੈਦਾਨ 'ਚ ਹੀ ਆ ਗਿਆ, ਦੋ ਪਹਿਲਵਾਨ ਆ ਮੈਦਾਨੇ ਜੰਗ ਦੇ ਵਿੱਚ ਕੁਸ਼ਤੀ ਲੜਨ ਵਾਸਤੇ ਆ ਗਏ, ਤੇ ਫਿਰ ਤਾਂ ਤੁਸੀਂ ਕੁਸ਼ਤੀ ਲੜੋ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਵੀਰ ਜੀ?
ਜਵੰਦਪੁਰ ਮੀਉਂਦੇ।
ਵੀਰ ਜੀ, ਜਿਸ ਤਰ੍ਹਾਂ ਜਿਹੜੇ ਵਿਰੋਧੀ ਲੋਕ ਹੈਗੇ ਨੇ, ਇਹ ਇਲਜ਼ਾਮ ਲਾਉਂਦੇ ਨੇ ਵੀ ਇਹਨਾਂ ਨੇ ਤਾਂ ਪਹਿਲਾਂ ਸੰਵਿਧਾਨ ਨੂੰ ਮੰਨਿਆ ਨਹੀਂ ਸੀ, ਕਹਿੰਦੇ ਵੀ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ ਆ, ਅੱਜ ਉਸੇ ਸੰਵਿਧਾਨ ਦੀ ਕਸਮ ਖਾਣੀ ਪੈ ਗਈ, ਉੱਥੇ ਉਹਨੂੰ ਮੰਨਣਾ ਪਏਗਾ।
ਦੇਖੋ ਜੀ, ਉਹਨਾਂ ਦੇ ਪਹਿਲੋਂ ਵੀ ਇਹ ਗੱਲ ਨੂੰ ਨਕਾਰਿਆ ਸੀ, ਜਦੋਂ ਉਹਨਾਂ ਨੂੰ ਸੰਵਿਧਾਨ ਚੋਂ ਕੋਈ ਮਿਲ ਹੀ ਨਹੀਂ ਰਿਹਾ, ਕੋਈ ਨਿਆਂ ਨਹੀਂ ਮਿਲ ਰਿਹਾ ਉਹਨਾਂ ਨੂੰ, ਕੋਈ ਉਹਦਾ ਹੱਲ ਨਹੀਂ ਨਿਕਲ ਰਿਹਾ, ਫਿਰ ਉਹਨਾਂ ਇਸ ਸੰਵਿਧਾਨ ਨੂੰ ਆਖਿਆ ਵੀ ਇਹਨੂੰ ਅਲਵਿਦਾ ਹੀ ਕਹਿ ਦੇਣਾ ਵਧੀਆ ਗੱਲ ਆ। ਜੇ ਸਾਡੋ ਅਸੀਂ ਸੰਵਿਧਾਨ ਦੇ ਘੇਰੇ 'ਚ ਹੀ ਨਹੀਂ, ਸਾਨੂੰ ਇਹ ਸੰਵਿਧਾਨ ਮੰਨਦਾ ਹੀ ਨਹੀਂ, ਤੇ ਅਸੀਂ ਸੰਵਿਧਾਨ ਦੇ ਘੇਰੇ 'ਚ ਕਿੱਦਾਂ ਰਹਿ ਜਾਂਗੇ? ਫਿਰ ਵੇਖੋ ਜੀ, ਆ ਗਈ ਦੂਜੀ ਗੱਲ, ਉਹਨਾਂ ਸੰਵਿਧਾਨ ਨੂੰ ਜੇ ਨਕਾਰਿਆ ਤੇ ਨਕਾਰ ਹੀ ਛੱਡਿਆ।
ਹੂੰ
ਜੇ ਉਹਨਾਂ ਨੂੰ ਇਲੈਕਸ਼ਨ ਦਾ ਮੌਕਾ ਮਿਲਿਆ ਤੇ ਸੰਗਤ ਨੇ ਦਿੱਤਾ, ਉਹਨਾਂ ਵੱਲੋਂ ਕੋਈ ਹਾਂ ਨਹੀਂ ਸੀ, ਨਾ ਉਹ ਇਸ ਗੱਲ ਨੂੰ ਮੰਨਦੇ ਸੀ, ਤੇ ਲੋਕਾਂ ਨੇ ਉਹਨਾਂ ਨੂੰ ਮਜਬੂਰ ਕੀਤਾ ਉਹਨਾਂ ਦੇ ਮਾਂ ਪਿਓ ਨੂੰ, ਕਿਉਂਕਿ ਡਿਬਰੂਗੜ੍ਹ ਜੇਲ੍ਹ ਤੱਕ ਪਹੁੰਚਣਾ ਹਰ ਇੱਕ ਬੰਦੇ ਦਾ ਵੱਸ ਦਾ ਰੋਗ ਨਹੀਂ ਸੀ।
ਹੂੰ
ਉਹਨਾਂ ਦੇ ਮਾਂ ਪਿਓ ਨਾਲ ਗੱਲ ਕਰਕੇ ਉਹਨਾਂ ਨੂੰ ਇਹ ਕਹਿਣਾ ਸ਼ੁਰੂ ਕੀਤਾ ਕਿ ਉਹਨਾਂ ਨੂੰ ਇਲੈਕਸ਼ਨ 'ਤੇ ਡੱਕੋ ਤਾਂ ਕਿ ਅਸੀਂ ਉਹਨਾਂ ਨੂੰ ਬਾਹਰ ਲਿਆ ਕੇ ਤੇ ਇੱਕ ਹੋਰ ਲੋਕਾਂ ਦੀ ਜ਼ਿੰਦਗੀਆਂ ਬਚਾ ਸਕੀਏ, ਕਿਉਂਕਿ ਜਿਹੜੀਆਂ ਸਰਕਾਰਾਂ ਉਹਨਾਂ ਨੇ ਤੇ ਮਨ ਬਣਾਇਆ ਵੀ ਪੰਜਾਬ ਦਾ ਮੁੰਡਾ ਕੋਈ ਰਹਿਣ ਨਹੀਂ ਦੇਣਾ ਚਾਹੀਦਾ ਸੀ, ਕਿਉਂਕਿ ਜਿਹੜੀ ਸਰਕਾਰ ਆਉਂਦੀ ਆ ਉਹ ਵੱਡੇ ਤੋਂ ਵੱਡਾ ਲੀਡਰ ਇਹੋ ਜਿਹਾ ਲੱਭਦੇ ਵੀ ਜਿਹੜਾ ਤਕੜੀ ਸਮੈਕ ਵੇਚੇ ਤੇ ਅਗਾੜੀ ਖਿਲਾਰਾ ਉਖਾਲਾ ਲਾ ਰਹੇ। ਜੇ ਹੁਣ ਕੋਈ ਛਡਾਉਣ ਵਾਲੇ ਬੰਨੇ ਜਾਂਦਾ, ਅੰਮ੍ਰਿਤਪਾਲ ਨੇ ਕੋਈ ਹੋਰ ਨੁਕਸਾਨ ਨਹੀਂ ਕੀਤਾ, ਕਿਸੇ ਸਰਕਾਰ ਦਾ ਨੁਕਸਾਨ ਨਹੀਂ ਕੀਤਾ, ਕਿਸੇ ਬੰਦੇ ਦਾ ਨਹੀਂ ਕੀਤਾ, ਕਿਸੇ ਧਰਮ ਦਾ ਨਹੀਂ ਕੀਤਾ, ਸਿਰਫ ਇੱਕੋ ਹੀ ਕੀਤਾ, ਕੋਈ ਕਿਸੇ ਧਰਮ ਨਾਲ ਸੰਬੰਧ ਰੱਖਣ ਵਾਲਾ ਹੋਵੇ, ਕੋਈ ਕਿਸੇ ਜਾਤੀ ਨਾਲ ਸੰਬੰਧ ਰੱਖਣ ਵਾਲਾ ਹੋਵੇ, ਪਰ ਇੱਕ ਇਨਸਾਨ ਆ, ਉਹ ਬਚਣਾ ਚਾਹੀਦਾ, ਕਿਸੇ ਦਾ ਵੀ ਪੁੱਤ ਹੋਵੇ, ਪੁੱਤ ਤੇ ਪੁੱਤ ਹੀ ਆ। ਜੋ ਪੰਜਾਬ 'ਚ ਹਨੇਰੀ ਝੁੱਲੀ ਆ ਉਹ ਭਲੀ ਭਾਂਤ ਦੁਨੀਆ ਜਾਣਦੀ ਆ, ਪਰ ਇਹਨਾਂ ਲੀਡਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈ।
ਹੂੰ
ਕਦੀ ਗੁਟਕਾ ਫੜ ਕੇ ਸਹੁੰ ਖਾ ਲੈਂਦੇ ਆ, ਕਦੀ ਆ ਜਿਹੜੇ ਆ ਪੀਲੀਆਂ ਜਾਂ ਪੱਗਾਂ ਬੰਨ੍ਹਦੇ ਫਿਰਦੇ, ਇਹਨਾਂ ਦੋ ਢਾਈ ਸਾਲ ਇਹਨਾਂ ਨੇ ਬਣਿਆ ਨੇ ਹੋ ਗਏ, ਪਹਿਲੇ ਨੰਬਰ ਤੇ ਆਂਦੇ ਨਸ਼ੇ ਦਾ ਮੁੱਦਾ ਅਸੀਂ ਖਤਮ ਕਰਾਂਗੇ।
ਜੀ ਹੂੰ
ਪਰ ਦੁੱਖ ਦੀ ਗੱਲ ਇਹ ਜੇ ਇਹਨਾਂ ਦੇ ਨਹੀਂ ਕਰਨਾ, ਜੇ ਹੋਰ ਕੋਈ ਕਰਨ ਲੱਗਦਾ ਤੇ ਉਹਦੀਆਂ ਵੀ ਨਾਸਾਂ ਬੰਦ ਕਰ ਦਿੰਦੇ ਆ, ਉਹਨੂੰ ਫੜ ਕੇ ਜੇਲ੍ਹ 'ਚ ਸੁੱਟ ਦਿੰਦੇ ਆ।
ਹੂੰ ਹੂੰ
ਆਂਦੇ ਅੰਮ੍ਰਿਤਪਾਲ ਦਾ ਕਸੂਰ ਕੀ ਆ? ਇੱਕੋ ਹੀ ਕਿ ਤੂੰ ਨਸ਼ਾ ਛਡਾਉਣ ਵਾਲੇ ਬੰਨੇ ਹੋ ਗਿਆ, ਅਸੀਂ ਤੇ ਵੇਚਣਾ ਕਿਹਨੂੰ ਵੇ ਕਿਹਨੂੰ ਵੇਚਾਂਗੇ? ਤੂੰ ਸਾਰਿਆਂ ਦਾ ਛਡਾ ਦੇਂਗਾ ਤੇ ਅਸੀਂ ਕਿੱਧਰ ਜਾਵਾਂਗੇ? ਉਹਨੂੰ ਡਿਬਰੂਗੜ੍ਹ ਸੁੱਟਤਾ, ਹੁਣ ਫੇਰ ਕਿਲੋਆਂ ਨਾਲ ਵਿਕਣ ਡਿਆ। ਉਹ ਪਿੰਡਾਂ ਦੇ ਹਾਲਾਤ ਬਣੇ ਆ। ਦੇਖੋ ਜੀ, ਕੋਈ ਕਿਸੇ ਨੂੰ ਪੁਲਿਸ ਨਹੀਂ ਫੜਦੀ, ਕੋਈ ਕਿਸੇ ਦੀ ਕੋਈ ਗੱਲ ਨਹੀਂ ਸੁਣਦਾ, ਲੋਕ ਅੱਕੇ ਤੇ ਦੁਖੇ ਪਏ ਆ।
ਹੂੰ
ਅੰਮ੍ਰਿਤਪਾਲ ਦੀ ਇੱਕ ਸੱਚ ਦੀ ਆਵਾਜ਼ ਕਰਕੇ ਸੱਚ ਦੇ ਮਗਰ ਲਾਣਾ ਚਾਹਿਆ, ਲੱਗਣਾ ਚਾਹਿਆ ਲੋਕਾਂ ਨੇ।
ਜੀ
ਧਰਮ ਦੀ ਗੱਲ ਵੀ ਆ, ਸੱਚ ਦੀ ਗੱਲ ਵੀ ਆ, ਨੇਕੀ ਦੀ ਗੱਲ ਵੀ ਆ। ਇੱਕ ਬਦੀ ਦਾ ਮੁਕਾਬਲਾ ਨੇਕੀ ਨੇ ਕਰਨਾ, ਬਾਕੀ ਕਿਸੇ ਗੱਲ ਦਾ ਇਹਦੇ ਵਿੱਚ ਕੋਈ ਰੋਲ ਹੀ ਨਹੀਂਗਾ ਜੀ, ਜਿਹੜਾ ਮਰਜ਼ੀ ਕੋਈ ਆਖੀ ਜਾਵੇ।
ਹੂੰ
ਬਾਕੀ ਇੱਕ ਗੱਲ ਤਾਂ ਮੈਂ ਨਾ ਇੱਕ ਵਿਰੋਧੀ ਧਿਰ ਨੇ ਵੀ ਬੜਾ ਵਧੀਆ ਆਖਿਆ, ਕੁਲਬੀਰ ਸਿੰਘ ਜੀਰਾ, ਉਹਦੀ ਮੈਂ ਤਾਰੀਫ ਕਰਦਾ, ਉਹਨੇ ਵੀ ਕੀਤੀ ਆ। ਉਹਨੇ ਕਿਹਾ ਭਾਈ amritpal singh ਜਿਹੜਾ ਵਧੀਆ ਬੰਦਾ, ਉਹਨੂੰ ਮਾੜਾ ਮੇਰੀ ਜ਼ਬਾਨ ਕਹਿ ਨਹੀਂ ਸਕਦੀ, ਤੇ ਅਸੀਂ ਉਹਦੀ ਤਾਰੀਫ ਕਰਦੇ ਹਾਂ ਕਿ ਜਿੰਨੇ ਚੰਗੇ ਨੂੰ ਚੰਗਾ ਕਿਹਾ। ਇਹ ਲੋਕ ਪਤਾ ਨਹੀਂ ਕਿਉਂ ਮੂੰਹ ਪਾੜ ਕੇ ਕਦੀ ਕੋਹ ਕਦੀ ਕੋਹ। ਜੇ ਤੈਨੂੰ ਇਲੈਕਸ਼ਨ ਲੜਨ ਦਾ ਵਿਰਸਾ ਹੋ ਜੀ ਚਾਅ ਵਾ ਤੇ ਤੂੰ ਇਲੈਕਸ਼ਨ ਲੜ। ਕਦੀਆਂ ਨਾ ਮਾਂ ਨੂੰ ਪੁੱਛਿਆ, ਕਦੀਆਂ ਨਾ ਪਿਓ ਨੂੰ ਪੁੱਛਿਆ, ਕਦੀਆਂ ਨਾ ਮੈਂ ਫਲਾਨੇ ਨੂੰ ਪੁੱਛਿਆ, ਕਾਹਦਾ ਕਰਕੇ ਪੁੱਛਿਆ?
ਬੱਚਿਆਂ ਵਾਲੀ ਗੱਲ।
ਕਿਉਂ ਪੁੱਛਿਆ ਤੂੰ?
ਜੀ।
ਤੂੰ ਜੇ ਇਲੈਕਸ਼ਨ ਮੈਦਾਨ 'ਚ ਆ ਗਿਆ ਤੇ ਲੜ, ਤੇ ਨਹੀਂ ਤੇ ਤੂੰ ਆਹ ਮੈਂ ਸੀਟ ਛੱਡੀ ਜੀ, ਅੰਮ੍ਰਿਤਪਾਲ ਲੜਦਾ ਤੇ ਮੈਂ ਛੱਡੀ। ਦੋਵਾਂ 'ਚ ਇੱਕ ਗੱਲ ਕਰ ਲੈ ਜਿਹੜੀ ਚੰਗੀ ਲੱਗਦੀ ਆ। ਇਹ ਹੁਣ ਵੀ ਜ਼ਮਾਨਤ ਤੇ ਬੜੀ ਔਖੀ ਬਚਣੀ ਆ ਜੀ, ਚਾਰ ਲੱਖ ਅੱਸੀ ਹਜ਼ਾਰ ਦੀ ਮਾਨ ਸਾਹਿਬ ਦੀ ਲੀਡ ਹੀ, ਤੇ ਸਾਡਾ ਕੀ ਮਾਨਾਂ ਦਾ ਵੀ ਘੱਟ ਤੋਂ ਘੱਟ ਛੇ ਤੋਂ ਸੱਤ ਦੇ ਵਿੱਚ ਲੀਡ ਕੱਢੂਗਾ ਅੰਮ੍ਰਿਤਪਾਲ।
ਜਿਸ ਤਰ੍ਹਾਂ ਪ੍ਰਸ਼ਾਸਨ ਨੇ ਕੋਈ ਪ੍ਰਚਾਰ ਤੇ ਰੋਕ ਲਗਾਈ ਸੀਗੀ ਇੱਕ ਦੋ ਦਿਨ ਚ?
ਹਾਂਜੀ, ਲਗਾਈ ਸੀ।
ਹੁਣ ਕਿਵੇਂ ਹੈ?
ਹੁਣ ਅੱਗੇ ਨੂੰ ਕੁਝ ਢਿੱਲਿਆ, ਹਾਲੀ ਵੀ ਕੁਝ ਕਰਦੀ ਆ ਵਿੱਚ ਗੜਬੜ, ਪਰ ਅੱਗੇ ਨਾਲੋਂ ਫਰਕ ਵਾ, ਅੱਗੇ ਨਾਲੋਂ ਢਿੱਲ ਦਿੱਤੀ ਆ ਤੇ ਫਰਕ ਵਾ, ਕਿਉਂਕਿ ਲੋਕਾਂ ਦਾ ਹਜੂਮ ਹੀ ਇਹੋ ਜਿਹਾ ਚੜਿਆ ਫਿਰਦਾ, ਜੇ ਨਾ ਦੇਣਗੇ ਤੇ ਢਿੱਲ ਦਵਾ ਲੈਣਗੇ।
ਹੂੰ
ਤੁਹਾਨੂੰ ਪਤਾ ਹੀ ਆ, ਢਿੱਲ ਦਵਾਉਣੀ ਖਾਲਸੇ ਨੂੰ ਆਉਂਦੀ ਆ।
ਸਵਾਲ ਹੈਗਾ ਕਿ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਕੱਲ੍ਹ ਦੀਆਂ ਅਫਵਾਹਾਂ, ਕੱਲ੍ਹ ਦੀਆਂ ਖਬਰਾਂ ਉਹਦੇ ਤੇ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ, ਕਹਿੰਦੇ ਵੀ ਹੋ ਸਕਦਾ ਹੈ ਕਿ ਅੰਮ੍ਰਿਤਪਾਲ ਦੇ ਕਾਗਜ਼ ਜਿਹੜੇ ਅਸਵੀਕਾਰ ਕੀਤੇ ਜਾਣ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਰਪਾਲ ਸਿੰਘ ਬਲੇਰ ਵੱਲੋਂ ਦੇ ਉਮੀਦਵਾਰੀ ਕਾਗਜ਼ ਜਿਹੜੇ ਦੁਬਾਰਾ ਦਾਖਲ ਕਰ ਦਿੱਤੇ ਗਏ। ਹਾਂਜੀ।
ਵੇਖੋ ਜੀ, ਕਾਗਜ਼ ਤੇ ਉਹਨਾਂ ਜ਼ਰੂਰ ਦਾਖਲ ਕਰ ਦਿੱਤੇ ਗਏ ਆ। ਉਹ ਇਸ ਕਰਕੇ ਦਿੱਤੇ ਕਰ ਦਿੱਤੇ ਗਏ ਆ ਕਿਉਂਕਿ ਕਿਸੇ ਵੀ ਕਾਗਜ਼ਾਂ ਦੇ ਵਿੱਚ ਕਿਸੇ ਦਾ ਕੋਈ ਫਾਲਟ ਪੈ ਸਕਦਾ ਤੇ ਉਹਦੀ ਪੱਗ ਨੂੰ ਸੰਭਾਲਣ ਵਾਸਤੇ ਕੋਈ ਨਾ ਕੁਛ ਚਾਹੀਦਾ ਹੀ ਆ। ਇਹ ਕਰਕੇ ਬਲੇਰ ਸਾਹਿਬ ਉਹਨਾਂ ਕੋਈ ਮੁਖਾਲਫ ਨਹੀਂ ਉਹਨਾਂ ਦੇ ਕਾਗਜ਼ ਦਾਖਲ ਕੀਤੇ। ਉਹਨਾਂ ਸਿਰਫ ਆਪਣਾ ਆਪ ਬਚਾਉਣ ਵਾਸਤੇ ਵੀ ਸਾਡੇ ਕਿਤੇ ਇਹਨਾਂ ਦੇ ਕਾਗਜ਼ਾਂ 'ਚ ਕੋਈ ਫਾਲਟ ਨਾ ਆ ਜੇ, ਤਾਂ ਕਰਕੇ ਅਸੀਂ ਇਸ ਚੀਜ਼ ਨੂੰ ਸੰਭਾਲ ਸਕੀਏ। ਬਾਕੀ ਵਿਰੋਧੀ ਧਿਰ ਵਾਂਗੂ ਉਹਨਾਂ ਨਹੀਂ ਕੀਤੀ, ਕਿਉਂਕਿ ਉਹਨਾਂ ਇਹ ਮੰਨ ਕੇ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਬਲੇਰ ਸਾਹਿਬ ਨੂੰ ਬੇਨਤੀ ਕੀਤੀ ਆ ਤੇ ਉਹ ਬੈਠ ਗਿਆ।
ਜਦੋਂ ਉਹਨਾਂ ਦੇ
ਸਰਕਾਰਾਂ ਸਾਰੀਆਂ ਤੋਂ ਲੋਕਾਂ ਦਾ ਮੋਹ ਭੰਗ ਹੋਇਆ ਪਿਆ। ਪਹਿਲੋਂ ਉਹਨਾਂ ਦੋਵਾਂ ਸਰਕਾਰਾਂ ਤੋਂ ਹੋਇਆ ਤੇ ਆ ਪੀਲੀਆਂ ਵਾਲਿਆਂ ਨੂੰ ਲੈਣ ਦਾ, ਹੁਣ ਪੀਲੀਆਂ ਵਾਲਿਆਂ ਨੇ ਤਾਂ ਉਹਨਾਂ ਨੂੰ ਵੀ ਜ਼ਿਆਦਾ ਤੰਗ ਕਰ ਦਿੱਤਾ। ਉਹਨਾਂ ਨੂੰ ਤੰਗ ਬਾਰ-ਬਾਰ ਮੈਂ ਛੇ ਸੌ ਯੂਨਿਟ ਮਾਫ, ਛੇ ਸੌ ਯੂਨਿਟ ਮਾਫ। ਚਲੋ ਅਸੀਂ ਇਹ ਗੱਲ ਤੇ ਕਹਿਣੀ ਨਹੀਂ ਚਾਹੁੰਦੇ, ਇਹ ਵੀ ਗੱਲ ਕਹਿ ਦਿੰਦੇ ਆ ਵੀ ਕਿ ਸਰਕਾਰਾਂ ਵਾਲੇ ਛੇ ਸੌ ਛੇ ਸੌ ਤੋਂ ਲੋਕ ਉਦਾਂ ਹੀ ਬਾਲ ਜਾਂਦੇ, ਤੂੰ ਕਿਹੜੀ ਮਾਫੀ ਦੇਤੀ, ਕਿਹੜੀ ਮਾਫੀ ਦੀਆਂ ਗੱਲਾਂ ਕਰੀ ਜਾਂਦਾ, ਇਹ ਪੰਜਾਬ ਆ। ਹਾਂ, ਮਾਫ ਕਰਨਾ ਸੀ ਤੇ ਨਸ਼ਾ ਮਾਫ ਕਰ ਦੇਣਾ, ਤੈਨੂੰ ਲੋਕ ਗਾਉਂਦੇ, ਤੇਰੇ ਤੇਰੇ ਹਰ ਸ਼ਹਿਰ 'ਚ ਬੋਰਡ ਲੱਗੇ ਹੁੰਦੇ Bhagwant mann Bhagwant mann ਹੁੰਦੀ।
ਜਿਹੜਾ ਕੰਮ ਕਰਨ ਵਾਲਾ ਹੈ।
ਪਰ ਅੱਜ ਮੈਂ ਇਹ ਤੈਨੂੰ ਕਹੂੰਗਾ ਵੀ ਤੇਰਾ ਸਤਿਕਾਰ ਲੋਕ ਟਾਈਮ ਆਉਣ ਤੇ ਕਰਨਗੇ, ਹੁਣ ਤੇਰਾ ਅੱਗੋਂ ਕੀ ਕਰਨਾ। ਇਹ ਕਰਕੇ ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਕਿ ਇੱਥੇ ਕੋਈ ਇਹੋ ਜਿਹੀ ਨਾ ਗੱਲ ਕੀਤੀ ਜਾਵੇ। ਜੇ ਕਰਨੀ ਤੇ ਜੋ ਇੰਡੀਆ ਲੈਵਲ ਤੇ ਹੁੰਦੀ ਆ ਉਹ ਸਾਡੇ ਨਾਲ ਵੀ ਹੋ ਸਕੇ, ਨਹੀਂ ਤੇ ਇੱਕ ਹਲਕੇ 'ਚ ਨਾ ਇਹੋ ਜਿਹਾ ਗੱਲ ਕੰਮ ਹੋਵੇ ਵੀ ਆਹ ਵਾ ਤੇ ਜਨਾ ਇਹ ਵਿਤਕਰਾ ਨਾ ਕੀਤਾ ਜਾਵੇ।
ਵੀਰ ਜੀ, ਕਿੱਥੋਂ ਆਏ ਤੁਸੀਂ ਵੀਰੇ?
ਆਪਾਂ ਵੈਸੇ ਮਾਲਵਾ ਇਲਾਕੇ ਤੋਂ ਆ ਜੀ ਤੇ ਡੱਬਵਾਲੀ ਕੋਲੋਂ ਆ ਜੀ।
ਮਾਲਵਾ ਡੱਬ ਵਾਲੀ।
ਹਾਂਜੀ, ਡੱਬਵਾਲੀ।
ਤੇ ਵੀਰ ਜੀ, ਤੁਹਾਨੂੰ ਕਿਵੇਂ ਲੱਗਦਾ ਹੈ ਅੰਮ੍ਰਿਤਪਾਲ ਦੀ, ਤੁਸੀਂ ਉਹਨਾਂ ਦੀ ਸਪੋਰਟ 'ਚ ਪਹੁੰਚੇ ਹੋ ਇੱਥੇ Khadoor sahib?
ਬਿਲਕੁਲ ਵੀਰ ਜੀ, ਬਿਲਕੁਲ। ਦੇਖੋ, Khadoor ਸਾਹਿਬ ਦੇ ਲੋਕਾਂ ਅੱਗੇ ਇਹੀ ਬੇਨਤੀ ਕਰਦੇ ਆਂ ਵੀ ਜਿਹੜਾ ਖਾਲੜਾ ਜੀ ਵਾਲਾ ਉਲਾਂਭਾ ਆਪਾਂ ਪਹਿਲਾਂ ਲੈ ਲਿਆ, ਠੀਕ ਹੈ, ਉਹ ਮੱਥੇ ਤੇ ਦੁਬਾਰਾ ਕਲੰਕ ਨਾ ਲਵਾਇਓ, ਠੀਕ ਹੈ।
ਜੀ। ਬਿਲਕੁਲ ਸਹੀ ਗੱਲ।
ਭਾਈ amritpal singh ਅੱਜ ਮੰਨ ਲਓ ਆਪਣੇ ਵਿੱਚ ਨਹੀਂ, ਪਰ ਆਪਾਂ ਨੂੰ ਮਹਿਸੂਸ ਹੁੰਦੀ ਹੈ ਇਹ ਚੀਜ਼ ਵੀ ਆਪਣੇ ਵਿੱਚ ਹੈ, ਠੀਕ ਹੈ।
ਜੀ ਜੀ
ਤਾਂ ਜਿਹੜੇ ਚੋਣਾਂ 'ਚ ਮੰਨ ਲਓ ਹੁਣ ਖੜੇ ਹੋਏ ਆ, ਤਾਂ ਇਹ ਭਾਰੀ ਜਿੱਤ ਤੇ ਮੰਨ ਲਓ ਜ਼ਰੂਰ ਮੰਨ ਲਓ ਆਪਣਾ ਜਿਤਾਉਣ ਦਾ ਫਰਜ਼ ਹੈ। ਜਿਹੜਾ ਖਾਲੜਾ ਜੀ ਵਾਲਾ ਉਲਾਂਭਾ ਆਪਾਂ ਲਾ ਦਈਏ, ਕਿਉਂਕਿ ਮਰੀਆਂ ਜ਼ਮੀਰ ਵਾਲੇ ਉਹੀ ਹੋਣਗੇ ਜਿਹੜੀਆਂ ਵੋਟਾਂ ਨਾਲ ਜਾਂ ਇਲੈਕਸ਼ਨਾਂ 'ਚ ਅੱਜ ਭਾਈ ਸਾਹਿਬ ਦਾ ਸਾਥ ਨਾ ਦੇਣਗੇ। ਤੇ ਜਾਗਦੀਆਂ ਜ਼ਮੀਰਾਂ ਲਗਭਗ ਜਿਹਨੂੰ ਮਿਲਦੇ ਆ ਜਾਂ ਗੁਰੂ ਘਰ ਗੁਰਦੁਆਰਾ ਸਾਹਿਬ ਗਏ ਆ ਜਾਂ ਰਾਹ 'ਚ ਉਹ ਵੀ ਵੀਰ ਗੁਰਸਿੱਖ ਵੀਰ ਮਿਲਦੇ ਨੇ, ਸਾਰਿਆਂ ਨਾਲ ਜਿੰਨਾ ਨਾਲ ਵੀ ਗੱਲਬਾਤ ਹੋਈ ਹੈ ਤਾਂ ਕਿਸੇ ਬੰਨਿਓ ਮੰਨ ਲਾ ਨਾ ਨਹੀਂ ਹਜੇ ਤਾਈਂ, ਤੇ ਸਭ ਕਹਿ ਰਹੇ ਨੇ ਵੀ ਭਾਈ ਸਾਹਿਬ ਦੇ ਸਾਥ ਹੀ ਹੈ। ਹਾਂਜੀ।
ਵੀਰ ਜੀ, ਤੁਹਾਡਾ ਨਾਮ?
ਜਗਵੰਤ ਸਿੰਘ ਹੈ ਜੀ।
ਸੋ ਦੋਸਤੋ, ਅਸੀਂ ਪਹੁੰਚੇ ਸੀ ਅੱਜ Khadoor sahib ਦੀ ਪਵਿੱਤਰ ਧਰਤੀ ਤੇ, ਜਿੱਥੇ ਕਿ ਭਾਈ amritpal singh ਆਜ਼ਾਦ ਉਮੀਦਵਾਰ ਇੱਥੋਂ ਖਲੋਤੇ ਹੈਗੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਨਾਲੇ ਆਪਣੇ ਕਮੈਂਟ ਦਿਆ ਜੇ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।